ਰੱਬ ਨੇ ਬਹੁਤ ਕੁਝ ਦਿੱਤਾ, ਪਰ ਸਿਕਵਾ ਨਾ ਬੇਬੇ ਰਹੀ, ਨਾ ਬਾਪੂ ਰਿਹਾ। Karan Aujla Punjabi ਇੰਡਸਟਰੀ ਦਾ ਇੱਕ ਅਜਿਹਾ ਸਿਤਾਰਾ ਜਿਸ ਦੇ ਗਾਣਿਆਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ। Karan Aujla ਦੇ ਗਾਣੇ ਇਕੱਲੇ ਪੰਜਾਬ ਦੇ ਲੋਕ ਹੀ ਨਹੀਂ, ਪੂਰੇ ਭਾਰਤ ਦੇ ਲੋਕ ਸੁਣਦੇ ਆ। ਇਸੇ ਕਰਕੇ Karan Aujla ਹੁਣ ਬਾਲੀਵੁੱਡ 'ਚ ਵੀ ਛਾਇਆ ਹੋਇਆ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜਦੋਂ Karan Aujla ਛੋਟੀ ਉਮਰ ਦਾ ਸੀ ਤਾਂ ਉਦੋਂ ਹੀ ਉਸਦੇ ਬੇਬੇ ਬਾਪੂ ਇਸ ਦੁਨੀਆ ਤੋਂ ਚਲੇ ਗਏ। Karan Aujla ਇਕੱਲਾ ਰਹਿ ਗਿਆ ਆਪਣੀਆਂ ਭੈਣਾਂ ਦੇ ਨਾਲ। ਤੁਹਾਡੇ ਵਿੱਚੋਂ ਬਹੁਤ ਘੱਟ ਲੋਕ ਹੋਣਗੇ ਜੋ Karan Aujla ਦਾ ਇੱਕ ਸੱਚ ਨਹੀਂ ਜਾਣਦੇ। ਜੀ ਹਾਂ, Karan Aujla ਦੇ ਪਿੰਡ ਵਾਲਿਆਂ ਨੇ ਦੱਸਿਆ ਕਿ Karan Aujla ਘਰ ਵਾਲਿਆਂ ਨੂੰ ਬਹੁਤ ਔਖਾ ਮਿਲਿਆ ਸੀ। ਇਹਨਾਂ ਦੇ ਘਰੇ ਪਹਿਲਾਂ ਕੁੜੀਆਂ ਹੀ ਸੀ। ਬੇਬੇ ਬਾਪੂ ਰੱਬ ਅੱਗੇ ਅਰਦਾਸ ਕਰਦੇ ਵੀ ਸਾਡੇ ਘਰੇ ਕੋਈ ਮੁੰਡਾ ਹੋਵੇ, ਤੇ ਫਿਰ ਅਠਾਰਾਂ ਸਾਲ ਬਾਅਦ Karan Aujla ਦਾ ਜਨਮ ਹੋਇਆ ਸੀ। ਪਰ ਯਾਰੋ, Karan Aujla ਦੇ ਭਾਗਾਂ ਵਿੱਚ ਨਹੀਂ ਸੀ ਜ਼ਿਆਦਾ ਟਾਈਮ ਬੇਬੇ ਬਾਪੂ ਦਾ ਪਿਆਰ।
ਬਚਪਨ ਦੇ ਵਿੱਚ ਪਹਿਲਾਂ ਤਾਂ ਬੇਟੀਆਂ ਬੇਟੀਆਂ ਦੀਆਂ।
ਅੱਛਾ ਜੀ।
ਤੇ ਬੇਟੀਆਂ ਬੇਟੀਆਂ ਦੀਆਂ, ਇਹ ਬਹੁਤ ਔਖਾ ਰੱਬ ਨੇ ਦਿੱਤਾ ਸੀ ਇਹਨੂੰ।
ਅੱਛਾ ਜੀ।
ਇਹ ਅਠਾਰਾਂ ਸਾਲ ਦਾ ਹੋਇਆ ਸੀ।
ਅਠਾਰਾਂ ਸਾਲ ਬਾਅਦ।
ਔਖਾ ਔਖਾ।
ਬਾਕੀ ਤੁਸੀਂ ਦੇਖ ਹੀ ਲਿਆ ਵੀ ਭਾਵੇਂ ਹੀ ਜ਼ਿਆਦਾ ਟਾਈਮ Karan Aujla ਨੂੰ ਬੇਬੇ ਬਾਪੂ ਦਾ ਪਿਆਰ ਨਹੀਂ ਮਿਲਿਆ, ਪਰ ਫਿਰ ਵੀ ਉਸਨੇ ਹਿੰਮਤ ਨਹੀਂ ਹਾਰੀ, ਤਰੱਕੀ ਕੀਤੀ ਤੇ ਅੱਜ ਕਿਸ ਮੁਕਾਮ ਤੇ Karan Aujla ਪਹੁੰਚਿਆ ਹੋਇਆ। ਪਰ ਆਪਣੇ ਬੇਬੇ ਬਾਪੂ ਨੂੰ ਉਹ ਹਮੇਸ਼ਾ ਹੀ ਚੇਤੇ ਕਰਦਾ ਏ ਤੇ ਆਪਣੇ ਨਾਲ ਰੱਖਦਾ ਏ, ਉਹਨਾਂ ਦੇ ਟੈਟੂ ਬਣਾਏ ਹੋਏ ਆ। ਬਾਕੀ ਤੁਸੀਂ Karan Aujla ਨੂੰ ਕਿੰਨਾ ਪਿਆਰ ਕਰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਹਾਜ਼ਰ ਹੁੰਦੇ ਆ ਕਿਸੇ ਨਵੀਂ ਵੀਡੀਓ ਨਾਲ।
ਬਈ ਵੀ ਤੁਹਾਡੇ ਨਾਲ ਆਹ ਹੋਣਾ ਹੈ, ਤਾਂ ਉਹ ਚੀਜ਼ ਸਾਲੀ ਸਹਿਣੀ ਬਹੁਤ ਔਖੀ ਲੱਗਦੀ ਹੈ। ਤੁਹਾਨੂੰ।